ਉੱਚੇ ਉੱਚੇ ਟਿੱਬੇ ਉੱਤੇ ਰੰਗ ਕੀਨੇ ਡੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਉੱਚੇ ਉੱਚੇ ਟਿੱਬੇ ਉੱਤੇ ਰੇਤ ਦੀਆਂ ਢੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਖੋਰੇ ਮੈਂ ਵਿਆਹੀ ਗਈ ਕਿਵੇਂ ਤੇਰੇ ਨਾਲ ਵੇ, ਇਸ ਮੂੰਹ ਨੂੰ ਮਿਲੇ ਨਾ ਮਸਰਾਂ ਦੀ ਦਾਲ ਵੇ। ਮਾਰੇਂਗਾ ਤੂੰ ਹਾਕਾਂ, ਅਸਾਂ ਕੁੰਡਾ ਨਹੀਂਓ ਖੋਲਣਾ। ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਤੈਨੂੰ ਇਹ ਭੁਲੇਖਾ ਮੈਂ ਨਹੀਂ ਕੁੰਡਾ ਖੜਕਾਉਣਾ ਨੀ, ਤੇਰੀ ਥਾਂ ਤੇ ਪਿਆਰ ਕਿਸੇ ਹੋਰ ਨਾਲ ਪਾਉਣਾ ਨਹੀਂ। ਤੇਰੇ ਨਾਲ ਸੋਹਣੀਆਂ ਸਹੇਲੀਆਂ ਨੇ ਤੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਸੋਹਣੀਆਂ ਬਥੇਰੀਆਂ। ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਉੱਚੇ ਉੱਚੇ ਟਿੱਬੇ ਉੱਤੇ ਰੰਗ ਕੀਨੇ ਡੋਲਣਾ, ਅਸੀਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਉੱਚੇ ਉੱਚੇ ਟਿੱਬੇ ਉੱਤੇ ਰੇਤ ਦੀਆਂ ਢੇਰੀਆਂ, ਤੂੰ ਰੁੱਸ ਜਾਵੇ ਸਾਨੂੰ ਹੋਰ ਵੀ ਬਥੇਰੀਆਂ। ਟਕਿਆ ਰਹਿਣ ਦੇਵੇ ਨਾ ਕਿੱਸਾ ਲੰਮਾ ਛੇੜ ਵੇ, ਜਿਹੋ ਜਿਹਾ ਬੁੱਥਾ ਵੱਜੇ ਉਹੋ ਜਿਹੀ ਚਪੇੜ ਵੇ। ਤੇਰੀ ਖਾਨਦਾਨੀ ਨੂੰ ਮੈਂ ਜਾਣਦੀ ਆਂ ਟੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਦੱਸ ਕੀ ਲੜਾਈ ਵਿੱਚ ਕਿਸੇ ਨੇ ਕੀ ਖੱਟਿਆ, ਹੱਸੂਗਾ ਜਹਾਨ ਸਾਡਾ ਘਰ ਜਾਊ ਪੱਟਿਆ। ਕਰਿਆ ਨਾ ਕਰ ਹੁਸਨ ਤੂੰ ਹੇਰਾ ਫੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਨੇ ਬਥੇਰੀਆਂ। ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਉੱਚੇ ਉੱਚੇ ਟਿੱਬੇ ਉੱਤੇ ਰੰਗ ਕੀਨੇ ਡੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਉੱਚੇ ਉੱਚੇ ਟਿੱਬੇ ਉੱਤੇ ਰੇਤ ਦੀਆਂ ਢੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ।